ਇਹ ਜਿਹੜਾ ਵਿਸ਼ਾਲ ਕੁਸ਼ਤੀ ਮੇਲਾ ਅੱਜ ਚੱਲ ਰਿਹਾ, ਤੁਸੀਂ ਦੇਖ ਰਹੇ ਹੋ ਕੁਸ਼ਤੀ ਖੇਡ ਮੇਲਾ, ਇਹ ਆ ਰਵਿੰਦਰ ਸਿੰਘ ਸਾਡੇ MC ਨੇ, ਮਿਊਨਿਸਪਲ ਕੌਂਸਲਰ ਬਿੰਦਰ ਦੇ ਨਾਂ ਨਾਲ ਜਾਣਿਆ ਜਾਂਦਾ, ਤੇ ਸਮੁੱਚਾ ਕੁੰਬੜਾ ਪਿੰਡ ਆ ਜਿਹੜਾ, ਉਹਦੇ ਸਹਿਯੋਗ ਦੇ ਨਾਲ ਇਹ ਖੇਡ ਮੇਲਾ ਹੋ ਰਿਹਾ ਹੈ। ਔਰ ਤੁਸੀਂ ਦੇਖਿਆ ਸਾਰਿਆਂ ਨੇ ਵੀ ਖੇਡ ਮੇਲੇ ਵਿੱਚ ਕਿੰਨਾ ਉਤਸ਼ਾਹ ਹੈ ਲੋਕਾਂ ਦੇ ਵਿੱਚ ਵੀ, ਔਰ ਬਹੁਤ ਵੱਡੀ ਗਿਣਤੀ ਵਿੱਚ ਅਲੱਗ-ਅਲੱਗ ਸ਼ਹਿਰਾਂ ਤੋਂ, ਅਲੱਗ-ਅਲੱਗ ਸਟੇਟਾਂ ਤੋਂ, ਇਕੱਲੇ ਪੰਜਾਬ ਤੋਂ ਵੀ ਨਹੀਂ, ਪੰਜਾਬ ਤੋਂ ਨਹੀਂ, ਹਰਿਆਣੇ ਤੋਂ ਵੀ, ਹਿਮਾਚਲ ਤੋਂ ਵੀ, ਦਿੱਲੀ ਤੋਂ ਵੀ ਜਿਹੜੇ ਨੇ ਇੱਥੇ ਪਹਿਲਵਾਨ ਪਹੁੰਚੇ ਹੋਏ ਨੇ। ਔਰ ਇਹ ਪੂਰਾ ਕਾਮਯਾਬ ਖੇਡ ਮੇਲਾ ਮੈਂ ਇਹਨੂੰ ਕਹਿ ਸਕਦਾ। ਤੇ ਮੈਂ ਇਹਨਾਂ ਨੂੰ ਸਾਰੀ ਸਮੁੱਚੀ ਟੀਮ ਨੂੰ, ਬਿੰਦਰਾ ਜੀ ਦੀ ਸਮੁੱਚੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਸ਼ਾਬਾਸ਼ ਵੀ ਦਿੰਦਾ ਵੀ ਜਿਨ੍ਹਾਂ ਨੇ ਐਡਾ ਵੱਡਾ ਉੱਦਮ ਆ ਜਿਹੜਾ ਇਹ ਕੀਤਾ, ਤੇ ਇਹ ਕਰਕੇ ਜਿਹੜੀ ਪੰਜਾਬ ਦੀ ਮੇਨ ਗੇਮ ਆ, ਖੇਡ ਹੈ, ਕੁਸ਼ਤੀ ਆ ਜਿਹੜੀ, ਉਹਨੂੰ ਜਿੰਦਾ ਰੱਖਿਆ।
ਸਰ, ਯੂਥ ਅੱਜ ਕੱਲ੍ਹ ਦੇਖਦੇ ਤੁਸੀਂ ਨਸ਼ੇ ਵੱਲ ਜਾ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ,
ਯੂਥ ਨਸ਼ੇ ਵੱਲ ਜਾ ਰਿਹਾ ਸਰ, ਕੀ ਕਹਿਣਾ ਚਾਹੋਗੇ?
ਯੂਥ ਨਸ਼ੇ ਵੱਲ ਕਦੇ ਜਾ ਰਿਹਾ ਸੀ, ਹੁਣ ਨਹੀਂ ਜਾ ਰਿਹਾ ਹੈਗਾ, ਹੁਣ ਆ ਰਿਹਾ ਹੈ। ਬੜੀ ਵੱਡੀ ਲੰਬੇ ਟਾਈਮ ਤੋਂ ਯੂਥ ਸੀ ਜਿਹੜਾ ਉਹ ਨਸ਼ੇ ਵਿੱਚ ਗਰਸਿਆ ਗਿਆ ਸੀ, ਲੇਕਿਨ ਉਹ ਹੌਲੀ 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 ਕਰਕੇ ਖੇਡਾਂ ਵੱਲ ਪਾ ਕੇ, ਸਮਝਾ ਕੇ ਤੇ ਕੁਛ ਸਖਤੀ ਕਰਕੇ ਕਾਨੂੰਨ ਦੀ ਇਹਨੂੰ ਤੋੜਿਆ ਜਾ ਰਿਹਾ ਲਾਈਨ, ਕਿਉਂਕਿ ਇਹ ਬੜੀ ਵੱਡੀ ਤਕੜੀ ਲਾਈਨ ਸੀ, ਬਹੁਤ ਮੁਸ਼ਕਿਲ ਕੰਮ ਸੀ। ਲੇਕਿਨ ਮਾਨਯੋਗ CM ਸਾਹਿਬ ਦੀ ਲਗਾਤਾਰ ਕੋਸ਼ਿਸ਼ਾਂ ਦੇ ਨਾਲ ਤੇ ਸਮੁੱਚੀ ਸਰਕਾਰ ਦੀ ਕੋਸ਼ਿਸ਼ ਨਾਲ, ਆਮ ਆਦਮੀ ਪਾਰਟੀ ਦੇ ਹਰ ਇੱਕ ਵਰਕਰ ਦੀ ਕੋਸ਼ਿਸ਼ ਨਾਲ ਇਹਨੂੰ ਹੌਲੀ ਹੌਲੀ ਠੱਲ੍ਹ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੇ ਆਉਣ ਵਾਲੇ 2-3 ਸਾਲ ਦੇ ਵਿੱਚ ਦੇਖੋਗੇ ਵੀ ਨਸ਼ਾ ਜਿਹੜਾ ਨਾ ਮਾਤਰ ਆ ਜਿਹੜਾ ਉਹ ਪੰਜਾਬ 'ਚ ਰਹਿ ਜਾਊਗਾ, ਤੇ ਮੇਜਰ ਜਿਹੜਾ ਨਸ਼ੇ ਦੀ ਲਾਹਨਤ ਆ ਜਿਹੜੀ ਇਹ ਖਤਮ ਕਰ ਦਿੱਤੀ ਜਾਊਗੀ।
ਸਰ, ਪੰਜਾਬ ਸਰਕਾਰ ਦਾ ਖੇਡਾਂ ਨੂੰ ਲੈ ਕੇ ਕੀ ਕੀ ਯੋਜਨਾ ਸਰ?
ਪੰਜਾਬ ਸਰਕਾਰ ਦੀ ਖੇਡਾਂ ਦੀ ਨੀਤੀ ਸਪਸ਼ਟ ਹੈ ਜਮੀ ਟੋਟਲੀ, ਤੇ ਹਰ ਜਗ੍ਹਾ ਹਰ ਪਿੰਡ ਦੇ ਵਿੱਚ ਖੇਡ ਮੇਲੇ ਹੋ ਰਹੇ ਨੇ ਔਰ ਪੰਜਾਬ ਸਰਕਾਰ ਖੁਦ ਖੇਡ ਮੇਲੇ ਕਰਾ ਰਹੀ ਹੈ। ਇਸ ਵਾਰ ਤੁਸੀਂ ਦੇਖਿਆ ਹੋਊਗਾ ਵੀ ਤੀਜੀ ਵਾਰੀ ਜਿਹੜਾ ਖੇਡਾਂ ਵਤਨ ਪੰਜਾਬ ਦੀਆਂ ਹੋਣ ਜਾ ਰਹੀਆਂ ਨੇ, ਤੇ ਲਗਾਤਾਰ ਆ ਜਿਹੜਾ ਜਾਰੀ ਰਹੂਗਾ ਤਾਂ ਕਿ ਪੰਜਾਬ ਦੇ ਜਿਹੜੇ ਨੌਜਵਾਨ ਆ ਉਹ ਗਲਤ ਪਾਸੇ ਨਾ ਜਾ ਕੇ ਖੇਡਾਂ ਵੱਲ ਜਾਣ ਤੇ ਆਪਣੇ ਪਰਿਵਾਰ ਦਾ ਵੀ, ਆਪਣੇ ਪਿੰਡ ਦਾ ਵੀ ਤੇ ਆਪਣੇ ਸਟੇਟ ਦਾ ਵੀ ਤੇ ਆਪਣੇ ਦੇਸ਼ ਦਾ ਨਾਂ ਹੈ ਜਿਹੜਾ ਉੱਚਾ ਕਰਨ।
ਸਰ, ਆਖਿਰ ਦੇ ਵਿੱਚ ਨੌਜਵਾਨਾਂ ਨੂੰ ਇੱਕ ਮੈਸੇਜ ਦੇ ਦਿਓ ਸੰਦੇਸ਼।
ਮੈਂ ਨੌਜਵਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ, ਇਹ ਮੈਸੇਜ ਦਿੰਦਾ ਵੀ ਹਰ ਇੱਕ ਨੌਜਵਾਨ ਆ ਜਿਹੜਾ ਉਹ ਚੰਗੇ ਕੰਮ ਵੱਲ ਜਾਵੇ, ਮਿਹਨਤ ਕਰੇ, ਮਜ਼ਦੂਰੀ ਕਰੇ, ਕਿਸੇ ਪਾਸੇ ਜਿੱਥੇ ਵੀ ਉਹਨੂੰ ਲੱਗਦਾ ਵੀ ਗਲਤ ਪਾਸੇ ਮੈਂ ਜਾ ਰਿਹਾ, ਉੱਥੇ ਜਾਣ ਦੀ ਕੋਸ਼ਿਸ਼ ਨਾ ਕਰਕੇ ਚੰਗੇ ਪਾਸੇ ਲੱਗੇ ਤਾਂ ਕਿ ਆਪਾਂ ਦੇਸ਼ ਦੀ ਤਰੱਕੀ ਦੇ ਵਿੱਚ ਹਿੱਸਾ ਪਾ ਸਕੀਏ।
ਇਹ ਮੇਲਾ ਸਾਡਾ ਬਹੁਤ ਪੁਰਾਣਾ ਹੁੰਦਾ, ਮਤਲਬ ਬਹੁਤ ਮੇਰਾ ਖਿਆਲ ਹੈ ਵੀ ਸਾਡੇ ਜਿਹੜੇ ਦਾਦੇ ਹੋਣੀ ਸੀ ਉਸ ਟਾਈਮ ਤੋਂ ਇਹ ਮੇਲਾ ਸ਼ੁਰੂ ਕੀਤਾ ਸੀ ਜਿਹੜਾ ਦੰਗਲ ਹੋਣਾ। ਮਤਲਬ ਇਹ ਮੇਰੇ ਹਿਸਾਬ ਨਾਲ 75ਵਾਂ ਦੰਗਲ ਹੈ ਸਾਡਾ, ਮਤਲਬ 75 ਸਾਲ ਹੋ ਗਏ ਦੰਗਲ ਹੁੰਦੇ ਨੂੰ। ਪਹਿਲਵਾਨ ਮੇਰਾ ਖਿਆਲ ਪੰਜਾਬ ਦਾ, ਹਰਿਆਣੇ ਦਾ, ਹਿਮਾਚਲ, ਦਿੱਲੀ ਵੀ, ਮਹਾਰਾਸ਼ਟਰ ਵੀ, ਮਤਲਬ ਕੋਈ ਇਹੋ ਜਿਹੀ ਸਟੇਟ ਨਹੀਂ ਹੈ ਵੀ ਜਿੱਥੋਂ ਨਾ ਆਇਆ ਹੋਵੇ। ਝੰਡੀ ਦੀਆਂ ਕੁਸ਼ਤੀਆਂ ਹੈਗੀਆਂ ਵੱਡੀਆਂ 2, ਉਹ ਤੋਂ ਛੋਟੀਆਂ 4, ਉਹ ਤੋਂ ਛੋਟੀਆਂ 4। ਮਤਲਬ ਪਹਿਲੀ ਝੰਡੀ ਹੈ 2.5 ਲੱਖ ਰੁਪਏ ਦੀ, ਦੂਜੀ ਝੰਡੀ ਹੈਗੀ 2 ਲੱਖ ਰੁਪਏ ਦੀ, ਜਿਹੜੀ ਤੀਜੀ ਝੰਡੀ ਹੈ ਉਹ ਹੈਗੀ 1.5 ਲੱਖ ਰੁਪਏ ਦੀ, ਜਿਹੜੀ ਚੌਥੀ ਉਹ 1 ਲੱਖ ਰੁਪਏ ਦੀ, ਜਿਹੜੀ ਪੰਜਵੀਂ ਉਹ 75,000 ਦੀ, ਜਿਹੜੀ ਉਹ ਤੋਂ ਛੋਟੀ ਹੈ ਉਹ 71,000 ਦੀ ਤੇ ਇੱਕ 51,000 ਦੀ, ਦੋ 31-31 ਹਜ਼ਾਰ ਦੀਆਂ। ਦੇਖੋ ਜੀ, ਉਹ ਵਧੀਆ ਸਾਡਾ ਮਾਨ ਸਨਮਾਨ ਕਰਕੇ ਗਏ ਹੈ, 51,000 ਰੁਪਈਆ ਦੇ ਕੇ ਗਏ ਹੈ ਕਮੇਟੀ ਨੂੰ। ਬੜੀ ਕਿਰਪਾ ਸਾਰੇ ਨਗਰ ਨਿਵਾਸੀਆਂ ਨੇ ਵੱਧ ਚੜ੍ਹ ਕੇ ਇਹਦੇ 'ਚ ਹਿੱਸਾ ਦਿੱਤਾ ਤੇ ਦੇਖਣ 'ਚ ਵੀ ਤੇ ਪੈਸਾ ਪੈਸਾ ਜਿਹੜਾ ਵੀ ਕੋਈ ਘਰ ਵੀ ਇਹੋ ਜਿਹਾ ਨਗਰ 'ਚੋਂ ਨਹੀਂ ਹੈ ਵੀ ਜਿਹਨੇ ਇਹਦੇ 'ਚ ਤਿਲ ਫੁੱਲ ਨਾ ਪਾਇਆ ਹੋਵੇ। ਇੱਕ ਇੱਕ ਰੁਪਈਆ ਲੋਕਾਂ ਦਾ ਆ ਇਕੱਠਾ ਹੋਇਆ ਤੇ ਐਡਾ ਬੜਾ ਦੰਗਲ ਹੋਇਆ ਇਹ। ਦੇਖੋ ਜੀ, ਯੂਥ ਹੈ ਜਿਹੜਾ ਵੀ ਅਸੀਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਦ ਆਹ ਦੇਖਦੇ ਹਾਂ ਬੁਰਸ਼ਿਆਂ ਵਰਗੇ ਜਵਾਨ ਤੇ ਇਹਨਾਂ ਨੂੰ ਦੇਖ ਕੇ ਮੋਟੀਵੇਟ ਹੁੰਦਾ ਬੰਦਾ। ਸਾਡੀ ਸੋਚ ਹੈ ਵੀ ਇਹ 5-4 ਵਾਰ ਹੋਣਾ ਚਾਹੀਦਾ ਸਾਲ 'ਚ, ਪਰ ਚਲੋ ਇੱਕ ਵਾਰ ਇਹ ਸਾਡਾ ਚੱਲਦਾ ਰਹੇ ਤਾਂ ਅਸੀਂ ਉਹ ਮਹਾਰਾਜ ਅੱਗੇ ਇਹੀ ਬੇਨਤੀ ਕਰਦੇ ਹਾਂ, ਅਰਦਾਸ ਕਰਦੇ ਹਾਂ ਵੀ ਸਾਡਾ ਇਹ ਦੰਗਲ ਇਸ ਤਰ੍ਹਾਂ ਹੀ ਹੁੰਦਾ ਰਹੇ।
ਬਹੁਤ ਹੀ ਸਤਿਕਾਰਯੋਗ, ਮਾਣਯੋਗ, ਜਿੱਥੋਂ ਮੈਨੂੰ ਹਮੇਸ਼ਾ ਹੀ ਬਹੁਤ ਵੱਡਾ ਸਤਿਕਾਰ ਆ ਜਿਹੜਾ ਮਿਲਿਆ ਪਿੰਡ ਕੁੰਬੜਾ। ਪਿੰਡ ਕੁੰਬੜਾ ਦੇ ਸਮੁੱਚੇ ਜਿਹੜੇ ਲੋਕ ਨੇ ਇੱਥੇ ਬੈਠੇ ਨੇ, ਮੇਰੇ ਵੀਰ ਭਰਾ ਭੈਣ ਜਿਹਨੇ ਵੀ ਇੱਥੇ ਬੈਠੇ ਨੇ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਖਾਸ ਕਰਕੇ ਮਿਊਨਿਸਪਲ ਕੌਂਸਲਰ ਰਵਿੰਦਰ ਸਿੰਘ ਕੁੰਬੜਾ ਜੀ ਨੂੰ ਔਰ ਨਾਲ ਇਹਨਾਂ ਦੀ ਸਮੁੱਚੀ ਟੀਮ ਨੂੰ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਐਡਾ ਵੱਡਾ ਕੁਸ਼ਤੀ ਦੰਗਲ ਦਾ ਜਿਹੜਾ ਇਹ ਕਰਵਾ ਕੇ ਇੱਕ ਤਰ੍ਹਾਂ ਦਾ ਇਹ ਦਿਖਾਤਾ ਭਈ ਪਿੰਡ ਕੁੰਬੜੇ ਦੇ ਵਿੱਚ ਵਾਕਿਆ ਹੀ ਜਿਹੜੇ ਨੇ ਉਹ ਲੋਕ ਉਹ ਪਹਿਲਵਾਨ ਰਹਿੰਦੇ ਨੇ ਤੇ ਪਹਿਲਵਾਨਾਂ ਦਾ ਪਿੰਡ ਹੈ, ਕਿਉਂਕਿ ਪਿੰਡ ਕੁੰਬੜਾ ਜਿਹੜਾ ਉਹ ਪਹਿਲਵਾਨਾਂ ਦੇ ਨਾਲ ਜਾਣਿਆ ਜਾਂਦਾ ਸੀ ਤੇ ਰਵਿੰਦਰ ਆਪਣੇ ਬਿੰਦਰਾ ਜੀ ਦਾ ਪਿਤਾ ਕਾਲਾ ਪਹਿਲਵਾਨ, ਕੁੰਬੜਾ ਨੂੰ ਜਾਣੇ ਹੀ ਕਾਲੇ ਪਹਿਲਵਾਨ ਨਾਲ ਜਾਂਦਾ ਸੀ। ਅੱਜ ਉਹ ਸਾਡੇ ਵਿੱਚ ਨਹੀਂ ਹੈਗੇ। ਪ੍ਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਆਪਣੇ ਚਰਨਾਂ ਵਿੱਚ ਨਿਵਾਸ ਵੀ ਬਖਸ਼ੇ। ਤੇ ਇਹ ਪਿੰਡ ਹੀ ਪਹਿਲਵਾਨਾਂ ਦਾ ਅੱਜ ਇਹ ਵੀ ਦਿਖਾਤਾ ਵੀ ਇੰਨੇ ਸਾਲਾਂ ਬਾਅਦ ਵੀ ਲਗਾਤਾਰ ਜਿਹੜਾ ਕੁੰਬੜਾ ਉਹੀ ਦਾ ਉਹੀ ਹੈ। ਤੇ ਅੱਜ ਇਸ ਕੁੰਬੜੇ ਪਿੰਡ ਦੇ ਵਿੱਚ ਬੈਦਵਾਣਾ ਦਾ ਪਿੰਡ ਹੈ ਜਿਹੜਾ, ਇਹਨਾਂ ਨੇ ਸਾਰੇ ਹੀ ਪੰਜਾਬ ਨੂੰ ਇੱਥੇ ਇਕੱਠਾ ਕਰਤਾ। ਅੰਮ੍ਰਿਤਸਰ ਤੋਂ ਵੀ ਆਏ ਹੋਏ ਨੇ, ਬਠਿੰਡੇ ਤੋਂ ਵੀ ਆਏ ਹੋਏ ਨੇ, ਗੁਰਦਾਸਪੁਰ ਤੋਂ ਵੀ ਆਏ ਹੋਏ ਨੇ ਤੇ ਹਰ ਪਾਸੇ ਜਿਹੜੇ ਪਹਿਲਵਾਨ ਨੇ ਜਿਹੜੇ ਇੱਥੇ ਆਏ ਹੋਏ ਨੇ। ਪੁਆਧ ਦੇ ਵਿੱਚ ਇਹਨਾਂ ਨੇ ਸਾਰੇ ਹੀ ਮਾਲਵਾ ਖੇਤਰ, ਦੁਆਬਾ ਖੇਤਰ ਤੇ ਮਾਝਾ ਖੇਤਰ ਜਿਹੜਾ ਅੱਜ ਇਕੱਠਾ ਕਰਕੇ ਜਿਹੜਾ ਇਹਨਾਂ ਨੇ ਪੁਆਧ ਖੇਤਰ ਦਾ ਨਾਂ ਇਹ ਉੱਚਾ ਕਰਤਾ। ਮੈਂ ਇਹਨਾਂ ਨੂੰ ਸ਼ਾਬਾਸ਼ੀ ਵੀ ਦਿੰਦਾ ਔਰ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ ਵੀ ਜਿਨ੍ਹਾਂ ਨੇ ਐਡਾ ਵੱਡਾ ਇਹ ਕੁਸ਼ਤੀ ਖੇਡ ਮੇਲਾ ਕਰਾ ਕੇ ਸਾਡਾ ਮਾਣ ਆ ਜਿਹੜਾ ਉਹ ਵਧਾਇਆ। ਔਰ ਮੈਂ ਇੱਥੇ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀ ਸਰਕਾਰ ਤੁਸੀਂ ਬਣਾਈ ਆ, ਆਮ ਆਦਮੀ ਪਾਰਟੀ ਦੀ ਸਰਕਾਰ, 2.5 ਸਾਲ ਪਹਿਲਾਂ ਜਿਹੜੀ ਤੁਸੀਂ ਬੜੇ ਚਾਵਾਂ ਦੇ ਨਾਲ ਬਣਾਈ ਸੀ, ਉਹਨਾਂ ਨੇ ਵੀ ਲਗਾਤਾਰ ਬੀੜਾ ਚੁੱਕਿਆ ਹੋਇਆ ਹੈ। ਲਗਾਤਾਰ ਪੰਜਾਬ ਦੇ ਵਿੱਚ ਮੇਲੇ ਹੋ ਰਹੇ ਨੇ, ਖੇਡ ਮੇਲੇ ਹੋ ਰਹੇ ਨੇ। ਪੰਜਾਬ ਇੱਕ ਵਾਰੀ ਫੇਰ ਹੱਸਣ ਜਾ ਰਿਹਾ ਹੈ, ਖੇਡਣ ਜਾ ਰਿਹਾ ਹੈ। ਤੁਸੀਂ ਸਾਰਿਆਂ ਨੇ ਦੇਖਿਆ ਵੀ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਲਗਾਤਾਰ ਖੇਡਾਂ ਵਾਲਿਆਂ ਨੂੰ ਉਤਸ਼ਾਹਤ ਕਰ ਰਹੇ ਨੇ। ਪਿਛਲੇ ਸਮੇਂ ਜਿਹੜੇ ਓਲੰਪਿਕਸ ਜਿੱਤ ਕੇ ਆਏ, 1-1 ਕਰੋੜ ਰੁਪਈਆ ਉਹਨਾਂ ਨੂੰ ਦਿੱਤਾ ਤੇ ਨਾਲ ਹੀ ਜਿਹੜੀਆਂ ਖੇਡਾਂ ਵਤਨ ਪੰਜਾਬ ਦੀਆਂ ਆ ਪਿੱਛੇ ਇੱਕ ਦੋ ਦਿਨ ਪਹਿਲਾਂ ਹੀ ਸ਼ੁਰੂ ਕਰਵਾਈਆਂ ਨੇ, ਲਗਾਤਾਰ ਤੀਜੀ ਵਾਰੀ ਇਹ ਖੇਡਾਂ ਹੋਣ ਜਾ ਰਹੀਆਂ ਨੇ ਔਰ ਇਹ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਰਹੂਗਾ, ਕਿਉਂਕਿ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਨੌਜਵਾਨ ਪੀੜ੍ਹੀ ਨੂੰ ਮਾੜੇ ਕੰਮਾਂ ਵੱਲੋਂ ਤੋੜ ਕੇ ਚੰਗੇ ਕੰਮਾਂ ਵੱਲ ਲਾਉਣਾ ਤੇ ਚੰਗੇ ਕੰਮਾਂ ਵੱਲ ਤਾਂ ਹੀ ਲਾਇਆ ਜਾ ਸਕਦਾ ਜੇ ਇੱਦਾਂ ਦੀ ਆਪਾਂ ਖੇਡਾਂ ਕਰਾਈਏ ਤੇ ਖੇਡਾਂ ਨਾਲ ਉਹਨਾਂ ਨੂੰ ਜੋੜਿਆ ਜਾ ਸਕੇ ਤੇ ਮਾੜੇ ਕੰਮਾਂ ਤੋਂ ਉਹਨਾਂ ਨੂੰ ਰੋਕਣ ਦਾ ਇੱਕੋ ਇੱਕ ਜਰੀਆ ਹੈ ਔਰ ਉਸ ਜਰੀਏ ਦੇ ਲਈ ਤੁਸੀਂ ਇਹ ਜੱਦੋ-ਜਹਿਦ ਕਰ ਰਹੇ ਹੋ, ਸਰਕਾਰ ਦਾ ਸਹਿਯੋਗ ਦੇ ਰਹੇ ਹੋ। ਇਸ ਲਈ ਵੀ ਮੈਂ ਤੁਹਾਡਾ ਧੰਨਵਾਦ ਕਰਦਾ ਔਰ ਮੈਂ ਤੁਹਾਨੂੰ ਹਮੇਸ਼ਾ ਹੀ ਯਕੀਨ ਦਿਵਾਉਂਦਾ ਇਸ ਗੱਲ ਦਾ ਬਈ ਜਦੋਂ ਵੀ ਕੋਈ ਇੱਦਾਂ ਦੇ ਖੇਡ ਮੇਲੇ ਤੁਸੀਂ ਕਰਾਓਗੇ, ਕਿਸੇ ਵੀ ਪਿੰਡ 'ਚ ਕਰਾਓਗੇ, ਮੈਂ ਹਮੇਸ਼ਾ ਹੀ ਹਾਜ਼ਰ ਰਹੂੰਗਾ।